ਲੈ ਪ੍ਰਾਹੁਣੇ ਆ ਗਏ ਆ।
ਦੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ?
ਵਧੀਆ ਰਾਜੀ ਬਾਜੀ, ਬੈਠੋ।
ਬੈਠ।
ਸਤਿ ਸ਼੍ਰੀ ਅਕਾਲ। ਜੀਂਦਾ ਰਹਿ ਪੁੱਤ, ਬਹਿ ਜਾ। ਆ ਜਾ ਇੱਥੇ ਅੰਦਰ, ਇੱਥੇ ਤੇ ਗਰਮੀ ਬੜੀ ਆ।
ਗਰਮੀ ਤਾਂ ਬਹੁਤ ਜ਼ਿਆਦੀ ਹੈ। ਚਲੋ। ਹੋਰ ਦੀਦੀ ਸੁਣਾਓ, ਠੀਕ ਠਾਕ?
ਵਧੀਆ ਰਾਜੀ ਬਾਜੀ, ਠੀਕ ਠਾਕ ਆ। ਅੱਜ ਕਿੱਧਰ ਆ ਗਿਆ?
ਅੱਜ ਆਪਾਂ ਘੁਮਾਣ ਆਏ ਸੀਗੇ ਲਵਪ੍ਰੀਤ ਦੇ ਸਕੂਲ।
ਅੱਛਾ।
ਪੇਰੈਂਟਸ ਮੀਟਿੰਗ ਸੀ ਅੱਜ।
ਠੀਕ ਆ।
ਹਾਂਜੀ।
ਤੇ ਸਕੂਲ ਮੰਮੀ ਡੈਡੀ ਨੇ ਆਏ, ਤੈਨੂੰ ਕਿੱਦਾਂ ਭੇਜ ਦਿੱਤਾ ਉਹਨਾਂ ਨੇ?
ਮੰਮੀ ਡੈਡੀ ਦਾ ਤੇ ਫਿਰ ਤੁਹਾਨੂੰ ਪਤਾ ਹੀ ਆ, ਜਿਹੜੀ ਜਿੱਦ ਤੇ ਅੜ ਜਾਣ ਉਹਨਾਂ ਅੜੇ ਰਹਿਣਾ ਹੁੰਦਾ ਵਾ। ਮੈਂ ਤਾਂ ਜ਼ਬਰਦਸਤੀ ਆਈ ਆ।
ਜ਼ਬਰਦਸਤੀ ਆਈ ਆ? ਕਹਿਣ ਤੋਂ ਕੀ ਭਾਵ ਤੇਰਾ?
ਦੀਦੀ, ਮੈਂ ਤਾਂ ਡੈਡੀ ਹੁਣਾਂ ਨੂੰ ਬਥੇਰਾ ਮਨਾ ਮਨਾ ਵੇਖ ਲਿਆ ਸੀਗਾ, ਉਹ ਨਹੀਂ ਕਿਤੇ ਮੰਨਦੇ, ਮਾਸਾ ਜਿੰਨੀ ਨਹੀਂ ਮੇਰੀ ਗੱਲ ਤੇ ਮੰਨਦੇ ਨਾ। ਉਹ ਤੇ ਹਾਲੇ ਵੀ ਨਾ ਪਿਛਲੀ ਸਦੀ 'ਚ ਬੈਠੇ ਆ, ਦੁਨੀਆ ਤਾਂ ਚੰਦ ਤੇ ਪਹੁੰਚ ਗਈ ਆ।
ਨਹੀਂ, ਉਹ ਤੇ ਤੇਰੀ ਗੱਲ ਠੀਕ ਵਾ, ਪਰ ਫਿਰ ਵੀ ਚਲੋ ਉਹਨਾਂ ਦੇ ਕਹਿਣੇ ਤੇ ਚੱਲਣਾ ਚਾਹੀਦਾ ਵਾ।
ਕਹਿਣੇ ਤੇ ਤੇ ਮੈਂ ਚਾ ਤਾਂ ਚੱਲਾਂ ਨਾ ਜੇ ਮੇਰੀ ਵੀ ਮੰਨਦੇ ਹੋਣਾ। ਮੇਰੀ ਤੇ ਨਹੁੰ ਜਿੰਨੀ ਗੱਲ ਨਹੀਂ ਮੰਨਦੇ, ਮੈਂ ਉਹਨਾਂ ਨੂੰ ਕੀ ਕਹਿਣੇ ਕਰੇ ਤੇ ਚੱਲਾਂ ਉਹਨਾਂ ਦੇ ਤੇ।
ਚਲੋ ਭਾਜੀ ਦੇ ਸਹਿਯੋਗ ਨਾਲ ਹੀ ਆਈ ਹੋਵੇਗੀ।
ਭਾਜੀ ਦੇ ਤੇ ਵੱਲੋਂ ਹਾਂ ਹੀ ਆ, ਉਹ ਵੀ ਡੈਡੀ ਮੰਮੀ ਦੇ ਚੁੱਕਣਾ 'ਚ ਆ ਹੀ ਜਾਂਦਾ ਵਾ। ਹਰ ਇੱਕ ਗੱਲ ਡੈਡੀ ਮੰਮੀ ਡੈਡੀ ਮੰਮੀ ਕਰਦਾ ਰਹਿੰਦਾ ਉਹ ਵੀ।
ਚੱਲ ਕੋਈ ਨਹੀਂ, ਬਹਿ, ਗਰਮ ਨਾ ਹੋ, ਮੈਂ ਪਾਣੀ ਘੁੱਟ ਲੈ ਕੇ ਆਉਣੀ ਆ।
ਜਾ ਲਿਆ ਭੈਣ ਪਾਣੀ ਘੁੱਟ ਤੇ ਪੀਏ। ਇੱਥੇ ਤੇ ਇਹੋ ਹਾਲ ਰਹਿਣਾ ਵਾ, ਨਾ ਕਿਤੇ ਜਾਣਾ ਤੇ ਨਾ ਜਾਣ ਹੀ ਦੇਣਾ ਵਾ। ਬੱਚਿਆਂ ਦੇ ਸਕੂਲ ਤੱਕ ਨਹੀਂ ਜਾਣ ਦੀ ਇਜਾਜ਼ਤ ਹੈਗੀ, ਹੋਰ ਅਸੀਂ ਕਿੱਥੇ ਜਾਣਾ ਵਾ।
ਪਤਾ ਤਾਂ ਮੈਨੂੰ ਹੈਗਾ ਸੰਦੀਪ, ਕਿੰਨਾ ਕੁ ਤੂੰ ਕਹਿਣੇ ਕਾਰੇ ਤੇ ਚੱਲਦੀ ਆ। ਤੇਰੀਆਂ ਚਲਾਕੀਆਂ ਮੈਂ ਨਹੀਂ ਜਾਣਨੀਆਂ ਤੇ ਹੋਰ ਕਿੰਨੇ ਜਾਣਨੀਆਂ? ਕਿਸੇ ਨਾ ਕਿਸੇ ਮਾਰ ਤੇ ਆਈ ਹੋਏਗੀ ਪੱਕਾ। ਓਦਾਂ ਤਾਂ ਤੂੰ ਕਦੀ ਮੇਰਾ ਪਤਾ ਲੈਣ ਨਾ ਆਵੇਂ। ਮੰਮੀ ਡੈਡੀ ਨੂੰ ਪੁੱਛਦੀ ਆ ਫੋਨ ਕਰਕੇ ਕੀ ਗੱਲਬਾਤ ਹੋਈ ਘਰ ਦੇ ਵਿੱਚ। ਇਹ ਥੋੜੀ ਗੱਲ ਹੁੰਦੀ ਆ ਕਿ ਫੀਸਾਂ ਤਾਰਨੀਆਂ ਵਾ ਤੇ ਘਰ ਵਿੱਚ ਲੜਾਈ ਪਾ ਲਓ। ਘਰ ਦੇ ਜੀ ਮੰਨਣ, ਰਾਜੀ ਖੁਸ਼ੀ ਭੇਜਣ, ਫੇਰ ਹੀ ਬੰਦੇ ਨੂੰ ਆਉਣਾ ਚਾਹੀਦਾ ਵਾ। ਉਹਨਾਂ ਨੂੰ ਵੀ ਫਿਕਰ ਹੁੰਦਾ ਵਾ ਵੀ ਨਵਾਂ ਧੀਆਂ ਨਾ ਤੁਰੀਆਂ ਫਿਰਨ ਰਾਵਾਂ ਵਿੱਚ ਤੇ ਚੰਗੇ ਨਹੀਂ ਲੱਗੀਦਾ, ਪਰ ਇਹ ਨਹੀਂ ਕਿ ਮੰਨਣ ਵਾਲੀ। ਉਤੋਂ ਮਾਸਾ ਜਿੰਨਾ ਮੁੰਡਾ ਲਿਆਂਦਾ ਨਾਲ, ਕਿਤੇ ਮਾਸਾ ਜਿੰਨਾ ਡ- ਡਰ ਨਹੀਂ ਹੈਗਾ ਦੀਦੇ ਦੇ ਵਿੱਚ ਕਿ ਬੱਚਾ ਡਿੱਗ ਜਾਊਗਾ, ਇੰਨਾ ਭਾਰਾ ਮੋਟਰਸਾਈਕਲ ਇਹਦਾ ਹੈ।
ਤੇ ਆਣ ਕੇ ਵੀ ਫੋਨ 'ਚ ਵੜੇ ਰਹਿਣਾ, ਘਰ ਵੀ ਫੋਨ 'ਚ ਹੀ ਵੜੇ ਰਹਿਣਾ ਵਾ।
ਅੰਮਾ, ਪੰਜ ਮਿੰਟ ਫੋਨ ਵੇਖਣ ਲੱਗਾ ਵਾਂ।
ਪੁੱਤ, ਤੇਰੀ ਟੀਚਰ ਤੇ ਅੱਗੇ ਕਹਿਣ ਡਈ ਵੀ ਇਹਨੂੰ ਕੋਈ ਐਡਾ ਆਉਂਦਾ ਜਾਂਦਾ ਨਹੀਂ ਆ। ਜਾ ਜਾ ਕੇ ਮੇਰਾ ਪੁੱਤ ਪੰਜ ਮਿੰਟ ਖੇਡ ਲੈ ਤੇ ਫੋਨ 'ਚੋਂ ਨਿਕਲ ਜਾ, ਬਾਹਰ ਦੀ ਹਵਾ ਖਾ ਜਾ ਕੇ।
ਚੱਲਾਂ ਮੈਂ।
ਕਮਰੇ 'ਚ ਬਹਿ ਬਹਿ ਕੇ ਬੋਰ ਨਹੀਂ ਹੁੰਦੇ ਕਿਤੇ, ਫੋਨਾਂ ਦੇ ਉੱਤੇ ਲੱਗੇ ਰਹਿਣਾ ਹੁੰਦਾ ਵਾ।
ਹੁਣ ਮੈਂ ਦੀਦੀ ਨੂੰ ਪੁੱਛਦੀ ਆ ਕਿ ਦੀਦੀ ਸੂਟ ਕਿੱਦਾਂ ਦੇ ਆ, ਤੇ ਦੀਦੀ ਨੂੰ ਵਿਖਾਲਦੀ ਆ। ਦੀਦੀ ਦਾ ਤੇ ਵੇਖ ਕੇ ਸੂਟ ਮਨ ਡੁੱਲ ਜਾਣਾ ਉੱਤੇ।
ਪਾਣੀ ਸੰਦੀਪ ਲੈ ਲਾ। ਨਾਪਰੀ ਕਿੱਥੇ ਚੱਲ ਗਿਆ ਵਾ?
ਨਾ ਪ੍ਰੀਤ ਦੀਦੀ ਫੋਨ 'ਚ ਇੱਥੇ ਵੜਿਆ ਸੀਗਾ, ਮੈਂ ਜਾ ਜਾ ਕੇ ਬਾਹਰ ਖੇਡ ਲੈ ਦਸ ਮਿੰਟ।
ਚੱਲ ਠੀਕ ਆ। ਮੈਂ ਡੈਡੀ ਆਏ ਪੈਲੀ ਤੋਂ ਬਾਹਰ ਤੇ ਚਾਹ ਬਣਾ ਕੇ ਦੇ ਦਾਂ, ਨਾਲੇ ਤੇਰੇ ਲਈ ਘੁੱਟ ਬਣਾਵਾਂ।
ਚਾਹ ਤੇ ਦੀਦੀ ਭਾਵੇਂ ਰਹਿਣ ਹੀ ਦਿੰਦੇ, ਅਸੀਂ ਤੇ ਜੂਸ ਪੀ ਕੇ ਆਏ ਸੀਗੇ, ਦਸ ਮਿੰਟਾਂ ਦੇ ਰਸਤਾ ਝੱਟ ਤੇ ਆ ਗਏ ਅਸੀਂ ਘਮਾਣਾ ਤੋਂ।
ਚੱਲ ਕੋਈ ਗੱਲ ਨਹੀਂ, ਚਾਹ ਬਣਾਉਣੀ ਤੇ ਬਣਦੀ ਆ। ਡੈਡੀ ਵੀ ਪੀ ਲੈਣਗੇ।
ਚੱਲ ਬੈਠ ਜਾ, ਬਣਾ ਲਈ, ਨਾਲੇ ਮੈਂ ਵੀ ਮਾਸੜ ਜੀ ਨੂੰ ਮਿਲ ਲੂੰਗੀ। ਤੇ ਤੂੰ ਆ ਏਦਾਂ ਕਰ, ਸੂਟ ਵੇਖ ਲੈ ਪਹਿਲਾਂ।
ਸੂਟ ਵੀ ਖਰੀਦ ਕੇ ਲਿਆਂਦੇ ਆ ਅੱਗੇ ਤੇ ਫੀਸਾਂ ਤਾਰਨੇ ਸੀਗੇ।
ਸੂਟ ਵੀ ਲਿਆਂਦੇ ਆ ਮੈਂ, ਫੀਸਾਂ ਵੀ ਤਾਰੀਆਂ, ਸੂਟ ਵੀ ਲੈ ਕੇ ਆਈ ਆ।
ਚੱਲ ਠੀਕ, ਕੋਈ ਨਹੀਂ, ਵੇਖ ਲੈਂਦੀ ਆਂ।
ਆ ਜਾ ਦੇਖ ਲੈ ਬੈਠ।
ਸੰਦੀਪ, ਸੂਟ ਤੇ ਇੰਨੇ ਮਹਿੰਗੇ ਆ, ਇੰਨੇ ਪੈਸੇ ਤੇਰੇ ਕੋਲ ਕਿੱਥੋਂ ਆਏ?
ਪੈਸੇ ਤਾਂ ਏਦਾਂ ਕਰ ਹੀ ਲਈਦੇ ਆ, ਜੇ ਸੂਟ ਹੀ ਨਾ ਬਣਾਏ ਚੱਜ ਸਵਾਦ ਦੇ, ਪਾਏ ਨਾ, ਖਾਦਾ ਪੀਤਾ ਨਾ, ਤੇ ਐਨੀ ਕਮਾਈ ਨੂੰ ਵੀ ਕੀ ਕਰਨਾ ਵਾ।
ਹਾਏ, ਮੇਰੇ ਕੋਲ ਤੇ ਪੈਸੇ ਏਦਾਂ ਇਕੱਠੇ ਹੁੰਦੇ ਨਹੀਂ ਆ, ਤੇ ਮੈਂ ਤੇ ਕਦੀ ਏਦਾਂ ਦੇ ਸੂਟ ਖਰੀਦੇ ਵੀ ਨਹੀਂ ਆ।
ਤੂੰ ਕੀ ਪਤਾ ਕਿਹੜੇ ਜ਼ਮਾਨੇ ਦੀ ਆ, ਜਿਹੜਾ ਤੈਨੂੰ ਇੰਨੇ ਦੇ ਸੂਟ ਖਰੀਦਣ ਦਾ ਵੀ ਨਹੀਂ ਪਤਾ। ਇੰਨੇ ਇੰਨੇ ਵਧੀਆ ਦੁਕਾਨਾਂ ਦੇ ਸੂਟ ਆ, ਤੂੰ ਹਾਲੇ ਤੱਕ ਖਰੀਦੇ ਨਹੀਂ।
ਖਰੀਦਣ ਦਾ ਸੰਦੀਪ ਨੂੰ ਸਾਰਾ ਹੀ ਪਤਾ ਵਾ, ਪਰ ਘਰ ਦਾ ਵੀ ਨਾਪ ਤੋਲ ਵੇਖਣਾ ਹੀ ਪੈਂਦਾ ਵਾ।
ਨਾਪ ਤੋਲ ਏਦਾਂ ਹੀ ਰਹਿੰਦੇ ਆ, ਨਾਪ ਤੋਲਾਂ ਵੱਲ ਵੇਖਣ ਡੈ ਪਈਏ ਫਿਰ ਤੇ ਅਸੀਂ ਕੋ ਹੰਡਾਇਆ ਨਾ ਤੇ ਨਾ ਅਸੀਂ ਕੋ ਖਾਦਾ ਪੀਤਾ ਸਵਾਦ ਦਾ। ਜ਼ਿੰਦਗੀ ਕੱਟਣੀ ਆ ਸਵਾਦ ਨਾਲ, ਐਸ਼ ਲਓ, ਖਾਓ ਪੀਓ, ਵਧੀਆ ਪਾਓ।
ਚਲੋ ਆਪੋ ਆਪਣੀ ਸੋਚ ਹੀ ਆ ਨਾ। ਚਲ ਕੋਈ ਗੱਲ ਨਹੀਂ, ਤੇ ਮੈਂ ਆਉਣੀ ਆ ਚਾਹ ਬਣਾ ਕੇ। ਗੱਲ ਤੇ ਇਹ ਕਿ ਆਪੋ ਆਪਣੀ ਸੋਚ ਆ ਸੰਦੀਪ, ਉਹਦੇ ਮੁਤਾਬਿਕ ਕੰਮ ਹੁੰਦੇ ਆ।
ਸੋਚਾਂ ਵੱਲ ਨੀ ਦੀਦੀ ਵੇਖੀ ਜਾਂਦਾ, ਥੋੜੀ ਬਹੁਤੀ ਐਸ ਵੀ ਲਓ ਕਿ ਜ਼ਿੰਦਗੀ 'ਚ।
ਚੱਲ ਠੀਕ ਆ, ਹੈ ਮੈਂ ਚਾਹ ਬਣਾ ਕੇ ਲਿਆਉਣੀ।
ਚੱਲ ਲੈ ਆ ਘੁੱਟ ਫਿਰ। ਵੇਖ ਕੇ ਤੇ ਜਰਿਆ ਹੀ ਨਹੀਂ ਗਿਆ, ਓਦਾਂ ਹੀ ਸੂਟ ਵੇਖ ਕੇ ਸੜ ਗਈ ਹੋਣੀ। ਹਾਲੇ ਤੇ ਮੈਂ ਇਹਨੂੰ ਇਹਦਾ ਸੂਟ ਦੇਣਾ ਵਾ ਵੀ ਮੈਂ ਆਪਣੇ ਨਾਲ ਦਾ ਹੀ ਤੇਰਾ ਲੈ ਕੇ ਆਈ ਆ। ਪਹਿਲਾਂ ਹੀ ਹੋਰ ਪੁੱਠੀਆਂ ਸਿੱਧੀਆਂ ਜਿਹੀਆਂ ਗੱਲਾਂ ਕਰਨ ਡਿਆ ਵੀ ਜਿੱਦਾਂ ਦੀ ਸੱਸ ਵਾ ਉਦਾਂ ਦੀ ਨੂੰਹ ਵਾ। ਆਪਾਂ ਤੇ ਨਾ ਮਾੜਾ ਪਾਇਆ ਤੇ ਨਾ ਮਾੜਾ ਖਾਧਾ, ਆਪਣੇ ਪੇਕੇ ਵੀ ਪੂਰੀ ਐਸ ਦੀ ਜ਼ਿੰਦਗੀ ਹੰਢਾਈ ਆ ਤੇ ਸਹੁਰਿਆਂ ਘਰ ਵੀ ਐਸ ਨਾ ਰਹਿਣਾ। ਬੰਦਾ ਬਾਹਰ ਹੋਵੇ ਤੇ ਸੜੇ ਸੜੇ ਸੂਟ ਪਾਈਏ, ਆਪ ਤੇ ਝੱਲੀਆਂ ਜਿਹੀਆਂ ਬਣੀਆਂ ਰਹਿੰਦੀਆਂ ਵਾ। ਮੈਨੂੰ ਵੀ ਆਂਦੀਆਂ ਨਾਲ ਏਦਾਂ ਦੀ ਬਣੀ ਰਵੇ, ਮੇਰੇ ਕੋਲ ਤਾਂ ਨਹੀਂ ਬਣਿਆ ਜਾਂਦਾ। ਵੇਖਣ ਵਾਲਾ ਕੀ ਸੋਚੂਗਾ ਵੀ ਇੰਨੀ ਕਮਾਈ ਆ ਤੇ ਸੂਟ ਵੀ ਨਹੀਂ ਪਾਉਣੇ ਆਉਂਦੇ ਸਵਾਦ ਦੇ।
ਫੀਸ ਦਾ ਤੇ ਬਹਾਨਾ ਸੀਗਾ, ਬਣਾਉਣੇ ਤਾਂ ਅਸਲ ਵਿੱਚ ਇਹਨੇ ਸੂਟ ਸੀਗੇ। ਪੁੱਛਦੀ ਆ ਮੰਮੀ ਨੂੰ ਫੋਨ ਕਰਕੇ ਤੇ ਮੰਮੀ ਜੀ, ਮੈਨੂੰ ਤਾਂ ਤੁਸੀਂ ਇੰਨਾ ਖੁੱਲਾ ਖਰਚਾ ਦਿੰਦੇ ਨਹੀਂ ਆ, ਤੇ ਸੰਦੀਪ ਕਿਹੜੇ ਹਿਸਾਬ ਨਾਲ ਸੂਟ ਬਣਾ ਕੇ ਲੈ ਆਉਂਦੀ ਆ?
ਇਹਦਾ ਚਲਾਕੀਆਂ ਕਰਨ ਦਾ ਜਿਹੜਾ ਸੁਭਾਅ ਆ ਨਾ, ਉਹ ਕਦੀ ਨਹੀਂ ਬਦਲਣਾ ਤੇ ਏਦਾਂ ਘਰ ਕਦੀ ਤੁਰਦੇ ਵੀ ਨਹੀਂ ਹੁੰਦੇ। ਚਲੋ ਜੇ ਦੋਵੇਂ ਜੀ ਕਮਾਈ ਕਰਨ ਦੇ ਆ ਮੰਮੀ ਡੈਡੀ, ਤੇ ਕਮ ਸੇ ਕਮ ਸਾਡੇ ਬਾਰੇ ਹੀ ਸੋਚਣ ਦੇ ਆ। ਇਹਦਾ ਮਤਲਬ ਇਹ ਥੋੜਾ ਵਾ ਕਿ ਜਿੱਦਬਾਜ਼ੀ ਕਰੋ, ਲੜੋ ਤੇ ਆਪਣੀਆਂ ਮਰਜ਼ੀਆਂ ਕਰੋ ਤੇ ਜੋ ਮਨ ਆਇਆ ਖਰੀਦੋ। ਗਾੜੀ ਦਾ ਵੀ ਹਿਸਾਬ ਕਿਤਾਬ ਵੇਖਣਾ ਚਾਹੀਦਾ, ਪਿੱਛੇ ਕੋਈ ਆਪਣਾ ਬੈਲੈਂਸ ਬਚਦਾ ਕਿ ਨਹੀਂ ਬਚਦਾ। ਪਰ ਇਹਨੂੰ ਕਿੱਥੋਂ ਇੰਨੀ ਸਾਰ ਵਾ? ਮਨ ਆਈਆਂ ਕਰਨ ਨੂੰ ਤੇ ਮੈਂ ਨਹੀਂ ਕਰ ਸਕਦੀ। ਚਾਹ ਡੈਡੀ ਜੀ ਲੈ ਲਓ। ਹਾਂ ਲੈ ਸੰਦੀਪ, ਚਾਹ ਪੀ ਲੈ।
ਚਾਹ ਦੀਦੀ ਰਹਿਣ ਹੀ ਦੇਣੀ ਸੀ, ਕਾਹਤੋਂ ਇੰਨੀ ਖੇਚਲ ਕਰਨ ਡਈ?
ਚਾਹ ਦੀ ਖੇਚਲ ਕਾਹਦੀ ਆ?
ਬੈਠ ਜਾਓ। ਦੀਦੀ, ਸੂਟ ਤੇ ਤੁਸੀਂ ਵੇਖ ਕੇ ਨਹੀਂ ਗਏ, ਹੁਣ ਵੇਖ ਲਓ। ਜਿੱਦਾਂ ਦਾ ਮੈਂ ਆਪਣਾ ਆਂਦਾ ਸੂਟ ਨਾ, ਉਦਾਂ ਦਾ ਤੁਹਾਡਾ ਲੈ ਕੇ ਆਈ ਆ।
ਸੂਟ ਤੇ ਸੰਦੀਪ ਤੂੰ ਲੈ ਕੇ ਆਈ ਆ, ਹੈ ਹੀ ਬੜੇ ਸੋਹਣੇ ਆ, ਵੇਖਣ ਨੂੰ ਵੀ ਸੋਹਣੇ ਆ ਤੇ ਰੇਟ ਵੀ ਬਥੇਰਾ ਵਾ। ਇੰਨਾ ਮੈਨੂੰ ਪਤਾ ਵਾ ਕਿ ਖਰਚਾ ਤਾਂ ਤੂੰ ਖੁੱਲਾ ਹੀ ਕਰਦੀ ਹੁੰਨੀ ਆ। ਖਰਚੇ ਕੋਲੋਂ ਤੇਰਾ ਹੱਥ ਜਿਹੜਾ ਵਾ ਨਾ, ਉਹ ਤੂੰ ਘੁੱਟ ਨਹੀਂ ਸਕਦੀ ਕਦੇ ਵੀ।
ਚੱਲ ਭੈਣ ਜੀ, ਵੇਖ ਤੇ ਚੁੱਕ ਜਿਹੜਾ ਤੈਨੂੰ ਪਸੰਦ ਵਾ।
ਨਹੀਂ, ਸੂਟ ਮੈਨੂੰ ਹੈ ਤੇ ਦੋਵੇਂ ਪਸੰਦ ਵਾ, ਪਰ ਤੈਨੂੰ ਮੇਰੇ ਸੁਭਾਅ ਦਾ ਪਤਾ ਵਾ, ਮੈਂ ਏਦਾਂ ਸੂਟ ਨੀ ਗਾ ਰੱਖਣਾ।
ਨਾ ਦੀਦੀ, ਤੁਸੀਂ ਸੂਟ ਕਿਉਂ ਨਹੀਂ ਰੱਖਣਾ? ਨਾ ਹੁਣ ਮੈਂ ਇੰਨਾ ਪੈਸੇ ਲਾਵਾਂ ਸਵਾਈ ਵਾਸਤੇ, ਫੇਰ ਰੱਖਣਾ ਵਾ?
ਨਹੀਂ ਸੰਦੀਪ, ਨਾ ਤਾਂ ਮੈਨੂੰ ਸਵਾਈ ਲਈ ਪੈਸੇ ਚਾਹੀਦੇ ਆ ਤੇ ਨਾ ਹੀ ਮੈਨੂੰ ਸੂਟ ਚਾਹੀਦਾ ਵਾ।
ਹਾਏ ਹਾਏ, ਮੈਂ ਤੇ ਇੰਨੇ ਚਾਅ ਨਾਲ ਤੇਰੇ ਲਈ ਸੂਟ ਖਰੀਦ ਕੇ ਲਿਆਈ ਆ ਤੇ ਤੂੰ ਮੈਨੂੰ ਠੋਕ ਕੇ ਜਵਾਬ ਦੇਣ ਡਈ ਵੀ ਮੈਂ ਨਹੀਂ ਰੱਖਣਾ।
ਨਹੀਂ, ਕੋਈ ਗੱਲ ਨਹੀਂ, ਤੂੰ ਏਦਾਂ ਕਰ, ਸੂਟ ਇਹ ਨਾ ਸਵਾ ਲਾ, ਠੀਕ ਆ? ਜਦੋਂ ਮੈਂ ਪੈ ਜਾਊਂਗੀ ਨਾ ਪਿੰਡ, ਤੇ ਫਿਰ ਮੰਮੀ ਦੀ ਸਲਾਹ ਲਊਂਗੀ।
ਦੀਦੀ, ਨਾਪਰੀ ਨੂੰ ਬੁਲਾਇਓ ਹਾਂ ਭਲਾ ਕਿੱਥੇ ਗਿਆ ਵਾ, ਵੇਖਿਓ ਟਾਈਮ ਬੜਾ ਹੋ ਗਿਆ ਵਾ, ਅਸੀਂ ਵੀ ਲੋਏ ਲੋਏ ਘਰ ਜਾਈਏ।
ਹਾਏ ਹਾਏ, ਲੋਏ ਲੋਏ ਘਰ ਜਾਈਏ? ਸੰਦੀਪ, ਜੇ ਤੂੰ ਹੁਣ ਆਈ ਆ ਤੇ ਰੋਟੀ ਪਾਣੀ ਖਾ ਕੇ ਜਾਵੀਂ, ਮੈਂ ਬਣਾਉਣੀ ਆ। ਏਦਾਂ ਕਿੱਦਾਂ ਤੈਨੂੰ ਮੈਂ ਤੋਰ ਦੂੰਗੀ?
ਨਾ ਨਾ ਭੈਣਾ, ਰੋਟੀ ਪਾਣੀ ਨਹੀਂ ਮੈਂ ਖਾਣਾ, ਰੋਟੀ ਪਾਣੀ ਚਾਹ ਪੀ ਲਈ ਆ, ਬਹੁਤ ਵਾਈ।
ਚੱਲ ਠੀਕ ਆ, ਤੇਰੀ ਮਰਜ਼ੀ ਆ, ਮੈਂ ਬੁਲਾਉਣੀ ਨਵੀਂ ਨੂੰ।
ਰੋਟੀ ਖਾਣ ਦੀ ਕਮੀ ਰਹਿ ਗਈ ਸਾਡੀ। ਸੂਟ ਮੈਂ ਕਿੱਡੇ ਸੋਹਣੇ ਲੈ ਕੇ ਆਈ ਆਪਣੇ ਨਾਲ ਦੇ ਹੀ, ਜਿਹੜਾ ਤੈਨੂੰ ਪਸੰਦ ਵਾ ਚੱਲ ਤੂੰ ਉਹ ਰੱਖ ਲਾ। ਸੀਓ ਆਖਿਆ ਕੋਈ ਪਾਣੀ ਨਹੀਂ ਪੀਂਦਾ ਹੁੰਦਾ, ਸੱਚ ਹੀ ਸਿਆਣਿਆਂ ਨੇ ਆਖਿਆ ਵਾ, ਜਿੰਨਾ ਮਰਜ਼ੀ ਕਿਸੇ ਦਾ ਚਾਅ ਕਰ ਲੋ, ਕੋਈ ਮੁੱਲ ਨਹੀਂ ਪਾਉਂਦਾ। ਇਹਨੂੰ ਦੱਸ ਹੋਰ ਕੀ ਚਾਹੀਦਾ ਸੀ? ਮੈਂ ਤੈਨੂੰ ਆਖਿਆ ਸੀ ਕਿ ਮੈਂ ਆਪਣੇ ਨਾਲ ਇਹਨੂੰ ਰਲਾਉਣੀ ਆ, ਪਰ ਐਡੀ ਇਹ ਜਨਾਨੀ ਆ ਨਾ, ਨਿਆਣਿਆਂ ਵਾਂਗੂ ਮੰਮੀ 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 ਕਰਦੀ ਰਹਿੰਦੀ ਸਾਰੀ ਦਿਹਾੜੀ। ਮੰਮੀ ਕੋ ਪਤਾ ਨਹੀਂ ਇਹਨੇ ਕੀ ਟਿੱਕੀ ਸੈੱਟ ਪਵਾਉਣਾ ਪਵਾੜਾ ਜਿਹੜਾ ਮੰਮੀ ਕੋ ਸੈੱਟ ਪਵਾਉਣਾ। ਸਗੋਂ ਇੰਨਾ ਚਾਅ ਨਾਲ ਸੂਟ ਲਿਆਂਦਾ, ਤੂੰ ਸਗੋਂ ਕਹਿ ਕਿ ਚੱਲ ਮੇਰੇ ਲਈ ਸੂਟ ਲੈ ਕੇ ਆਈ ਆ। ਹੋਰ ਹੀ ਗਾੜੀਓ ਕਹਿੰਦੀ ਮੈਂ ਨਹੀਂ ਰੱਖਣਾ। ਨਾ ਰੱਖ, ਨਹੀਂ ਰੱਖਣਾ ਤੇ।
ਨਾਪਰੀ ਤਾਂ ਆ ਗਿਆ ਵਾ?
ਹਾਂਜੀ ਮੰਮਾ, ਆ ਗਿਆ ਸੀ। ਉਹਨਾਂ ਨੇ ਖੇਡ ਲਿਆ ਸੀ ਤੇ ਫਿਰ ਮੈਂ ਕਿਹਾ ਮੈਂ ਵੀ ਚੱਲ ਜਾਣਾ, ਸਾਰੇ ਚੱਲ ਗਏ ਸੀ।
ਚੱਲੀਏ ਪਿੰਡ ਨੂੰ, ਹਨੇਰਾ ਹੋਣ ਡਿਆ ਵਾ।
ਅੰਮਾ, ਦਾਦੀ ਦਾ ਫੋਨ ਆਇਆ ਸੀ।
ਫੋਨ ਆਇਆ ਸੀ ਦਾਦੀ ਦਾ?
ਹਾਂਜੀ।
ਕੀ ਆਂਦੀ ਸੀ?
ਕਹਿੰਦੀ ਆਏ ਨਹੀਂ ਹਲੇ ਤੱਕ, ਤੇ ਮੈਂ ਕਹਿਤਾ ਹਲੇ ਅਸੀਂ ਸਕੂਲੇ ਹੀ ਆ।
ਹਾਏ ਵੇ ਸ਼ੁਕਰ ਵਾ ਤੂੰ ਆਖਿਆ ਸਕੂਲੇ ਆ। ਤੂੰ ਇੰਨਾ ਸ਼ੁਕਰ ਆ ਜਿਹੜਾ ਆਖਿਆ ਨਹੀਂ ਵੀ ਮਾਨਤ ਦੇ ਨਾਨਕੇ ਗਏ ਸੀ। ਮੈਂ ਤਾਂ ਚਾਅ ਨਾਲ ਹੀ ਮਿਲਣ ਆ ਗਈ ਸੀ ਦੀਦੀ ਨੂੰ।
ਤੇ ਅੰਮਾ, ਆਪਾਂ ਜਾਣਾ ਕਦੋਂ ਹੁਣ?
ਚੱਲੀਏ, ਮੈਂ ਤੇ ਅੱਗੇ ਕਹਿਣ ਡਈ ਦੀਦੀ ਨੂੰ ਕਿ ਜਾ ਵੇਖ ਕੇ ਆ ਨਾਪਰੀਤ ਕਿੱਥੇ ਆ, ਸਾਨੂੰ ਹਨੇਰਾ ਹੋਣ ਡਿਆ, ਚੱਲ ਉੱਠ ਜਾ ਚੱਲੀਏ ਚੱਲੀਏ।
ਅੰਮਾ, ਮੈਨੂੰ ਭੁੱਖ ਲੱਗੀ, ਪਹਿਲਾਂ ਘਰ ਖਾ ਤੇ ਲਈਏ, ਫੇਰ ਚੱਲ ਜਾਂਗੇ।
ਹਾਏ ਹਾਏ, ਰਾਹ ਚ ਖਵਾਲ ਦਾਂਗੇ ਤੈਨੂੰ ਕੋਹ, ਕਮਾਣਾ ਤਾਂ ਖਵਾਲ ਦੂੰਗੀ ਕੋਹ ਲੈ ਕੇ।
ਨਹੀਂ ਅੰਮਾ, ਮੈਨੂੰ ਭੁੱਖ ਲੱਗੀ, ਪਹਿਲਾਂ ਇੱਥੇ ਖਾਓ।
ਚੱਲ ਗਾ, ਦਾਦੀ ਤੇਰੇ ਨੇ ਫੇਰ ਗੁੱਸੇ ਹੋਣਾ ਵਾ।
ਅੰਮਾ, ਮੈਨੂੰ ਭੁੱਖ ਲੱਗੀ, ਅੰਮਾ ਭੁੱਖਾ ਜਾਊਂਗਾ ਘਰ ਤੱਕ?
ਤੇ ਤੈਨੂੰ ਜਦੋਂ ਮੈਂ ਕਹਿਣ ਡਈ ਕਮਾਣਾ ਤਾਂ ਖਵਾਲ ਦਾਂਗੇ, ਚੱਲ ਹੁਣ ਇੱਥੋਂ ਤੇ ਨਿਕਲੀਏ।
ਜੇ ਅੰਮਾ ਤੁਸੀਂ ਮੈਨੂੰ ਨਾ ਕਾ ਖਵਾ ਲਿਆ ਨਾ, ਤੇ ਮੈਂ ਦਾਦਾ ਨਾ ਘਰੇ ਜਾ ਕੇ ਵੀ ਤੁਸੀਂ ਮਾਤਾ ਦੇ ਨਾਲ ਕੇ ਆਏ ਸੀ।
ਹਾਏ ਹਾਏ, ਇੰਨੀ ਗੱਲ ਨਾ ਦੱਸੀ, ਅੱਗੇ ਹੀ ਮੇਰੇ ਪਹੁੰਚੇ ਤਾਂ ਪਹਿਲਾਂ ਪਤਾ ਨਹੀਂ ਤੇਰੀ ਆਂਟੀ ਨੇ ਭਾਵੇਂ ਫੋਨ ਕਰਦੇ ਦਾਦੀ ਤੇਰੀ ਨੂੰ।
ਮੰਮਾ, ਮੈਨੂੰ ਕਾ ਖਵਾਉਣਾ ਜੇ।
ਉਹ ਤੇ ਖਵਾ ਦੂੰਗੀ, ਜੋ ਕਹੂੰਗਾ ਉਹ ਖਵਾ ਦੂੰਗੀ ਕਮਾਣਾ ਤੋਂ।
ਮੈਂ ਪੀਜ਼ਾ ਖਾਣਾ ਜੇ।
ਚੱਲ ਪੀਜ਼ਾ ਹੀ ਖਵਾ ਦੂੰਗੀ, ਚੱਲ ਹੁਣ ਆਪਾਂ ਚੱਲੀਏ।
ਚਲੋ।
ਅੱਗੇ ਪਤਾ ਨਹੀਂ ਘਰ ਕੀ ਖਬਰਾਂ ਪਹੁੰਚੀਆਂ ਹੋਣੀਆਂ।